ਵੀਰ ਬੈਠੇ ਜੇ?
ਹਾਂਜੀ।
ਮੇਰੀ ਗੱਲ ਸੁਣ ਵੀਰ।
ਹਾਂਜੀ।
ਆ ਜਿਹੜਾ ਕਾਰਨਾਮਾ ਕਰਕੇ ਗਏ ਆ ਦੀਪ ਦੇ ਭਰਾ ਤੇ ਭਰਜਾਈ, ਸੋਹਣਾ ਕਰਕੇ ਗਏ ਆ ਹੈ? ਕਿੱਡੀ ਮਾੜੀ ਕਰਤੂਤ ਕਰਕੇ ਗਏ ਆ। ਇਹਨਾਂ ਦੀ ਜੁਰਤ ਕਿੱਦਾਂ ਪਈ ਸਾਡੇ ਘਰ ਆਣ ਕੇ ਰੌਲਾ ਪਾਉਣ ਦੀ?
ਉਹ ਭੈਣ ਮੈਂ ਤੇ ਆਪ ਹੈਰਾਨ ਰਹਿ ਗਿਆ। ਮੈਂ ਨਾ ਇੱਥੇ ਗੇਟ ਖੜਕਾਇਆ ਤੇ ਮੈਂ ਕੁੰਡਾ ਖੋਲਿਆ, ਪੈਂਦਾ ਹੀ ਉਹਦਾ ਭਰਾ ਤੇ ਭਰਜਾਈ ਨਿਕਲੇ।
ਅੱਛਾ।
ਤੇ ਮੈਨੂੰ ਕਹਿੰਦਾ ਤੁਸੀਂ ਸਾਡੀ ਕੁੜੀ ਮਾਰਤੀ ਹੈ, ਫਲਾਣ ਕੰਮ ਕਰਤਾ।
ਅੱਛਾ ਅੱਛਾ।
ਮੈਂ ਕਿਹਾ ਯਾਰ ਤੁਸੀਂ ਅੰਦਰ ਤੇ ਆਓ, ਸਾਨੂੰ ਕੀ ਲੋੜ ਸੀ ਤੁਹਾਡੀ ਕੁੜੀ ਮਾਰਨ ਦੀ?
ਵੇਖਿਆ, ਨਾਲੇ ਚੋਰ ਤੇ ਨਾਲੇ ਚਾਤਰ ਹੈ। ਤੁਹਾਡੇ ਕੋਈ ਕੁਛ ਨਹੀਂ ਸਰਿਆ ਵੀਰ, ਤੂੰ ਰਿਹਾ ਭੋਲੇ ਦਾ ਭੋਲਾ ਹੀ। ਫੜਦੇ ਦੋਵਾਂ ਜੀਆਂ ਨੂੰ ਤੇ ਵਾੜਦੇ ਅੰਦਰ ਤੇ ਬਾਹਰੋਂ ਦਿੰਦੇ ਕੁੰਡਾ ਮਾਰ ਤੇ ਮੁੜ ਕੇ ਕਰਦੇ ਪੁਲਿਸ ਨੂੰ ਫੋਨ ਤੇ ਵੇਖਣਾ ਸੀਗਾ ਕਿ ਸਭ ਕੁਛ ਕਿੱਦਾਂ ਬਕਦੇ ਆ। ਤੇ ਨਾਲੇ ਇਹਨਾਂ ਦੀ ਜੁਰਤ ਕਿੱਦਾਂ ਪਈ ਆਣ ਕੇ ਬੋਲਣ ਦੀ ਹੈ?
ਉਹ ਤੇ ਭੈਣ ਬੋਲਣ ਅੱਗੇ ਵਹਿੰਦੇ ਕੱਖ ਨਹੀਂ। ਉਹਨਾਂ
ਜਦੋਂ ਆਂਦੇ ਸੀ ਨਾ ਵੀ ਤੁਸੀਂ ਮਾਰਤੀ, ਸਗੋਂ ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਇੰਨਾ ਕੁ ਬਕਾਉਣਾ ਸੀਗਾ ਵੀ ਦੱਸੋ ਕਿੱਥੇ ਗਏ ਦੋਵੇਂ ਜੀ।
ਪਤਾ ਗੱਲ ਕੀ ਆ ਭੈਣ, ਇਹ ਜਿਹੜਾ ਇੱਥੋਂ ਪੈਸਾ ਧੇਲਾ ਮੇਰੇ ਕੋਲ ਲੈਂਦਾ ਰਿਹਾ ਜਾਂ ਆੜਤੀਏ ਕੋਲ ਲੈਂਦਾ ਰਿਹਾ ਨਾ, ਉਹ ਸਾਰਾ ਲੁੱਟ ਖੋਹ ਕਰਕੇ ਨਾ ਤੇ ਦੀਪ ਆਪਣੇ ਪੇਕੇ ਦਿੰਦੀ ਰਹੀ ਆ। ਉਹ ਹੁਣ ਸੱਚਾ ਹੋਣ ਦਾ ਮਾਰਾ ਆਇਆ ਸੀ।
ਇਹਨਾਂ ਗੱਲਾਂ ਦਾ ਤੇ ਵੀਰ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਉੱਥੇ ਦਿੰਦੀ ਆ ਸਾਰਾ ਕੁਝ, ਉੱਥੇ ਢੋਂਦੀ ਆ। ਪਰ ਨਾ ਸ਼ਦਾਈ ਤੇ ਰਹਿ ਗਏ ਆਪਾਂ ਵੀ ਉਹਨੇ ਹੱਥ ਜੋੜ ਤੇ ਤੇ ਆਪਾਂ ਪੰਗਰ ਗਏ, ਤੈਨੂੰ ਫੇਰ ਘਰ ਰੱਖ ਲਿਆ ਬਲਾਮਤਰੀ ਨੂੰ। ਇਹੋ ਜਿਹੀ ਚਵਲ ਜਨਾਨੀ ਦੇ ਵਿਹੜੇ ਨਹੀਂ ਵੜਨ ਵਾਲੀ। ਪਤਾ ਨਹੀਂ ਕਿਉਂ ਮੱਤਾਂ ਤੇ ਪੜਦੇ ਪੈ ਗਏ ਵੀ ਇਹਨੂੰ ਫੇਰ ਘਰ ਵਾੜ ਲਿਆ ਬਲਾਮਤਰੀ ਨੂੰ। ਤੇ ਤੋ ਭਰਾ ਦੀ ਹਿੰਮਤ ਵੇਖੋ ਤੁਸੀਂ, ਹੈਂ, ਜ਼ਬਾਨਾਂ ਵੇਖ ਕਿੱਦਾਂ ਚਲਾ ਕੇ ਗਿਆ।
ਉਹਦੀ ਭਰਜਾਈ ਨੇ ਬੜਾ ਕਿਹਾ ਕਿ ਏਦਾਂ ਨਾ ਬੋਲੋ, ਕੋਈ ਹਿਸਾਬ ਨਾਲ ਗੱਲ ਕਰੋ, ਪਰ ਨਾ ਜੀ ਉਹ ਕਿੱਥੇ ਮੰਨਦਾ ਸੀ।
ਅੱਛਾ। ਹੂੰ।
ਅਸੀਂ ਪਰਚਾ ਦੇ ਦੇਣਾ ਵਾ, ਤੁਹਾਨੂੰ ਇਹ ਪਤਾ ਲੱਗ ਜੂਗਾ ਫਲਾਣ। ਮੈਂ ਜਾ ਦੇ ਦੇ ਭਰਾ,
ਉਹਦਾ ਪਤਾ ਕੀ ਇਰਾਦਾ ਵੀ ਡਰ ਜਾਣਗੇ।
ਡਰ ਜਾਣਗੇ। ਇਹੋ ਇਹੋ ਗੱਲ ਹੀ।
ਆਹੋ, ਡਰਾਉਣ ਆਇਆ ਸੀ ਤੁਹਾਨੂੰ।
ਹੂੰ।
ਕਰਤੂਤ ਵਿੱਚ ਕੋਈ ਨੀ ਗੀ, ਉਹਨੂੰ ਆਪਣੀ ਭੈਣ ਦੇ ਲੱਛਣਾਂ ਦਾ ਨਹੀਂ ਪਤਾ ਵੀ ਕੀ ਕਰਦੀ ਫਿਰਦੀ ਐ।
ਨਹੀਂ ਜੇ ਪਰਚਾ ਦਊਗਾ ਤਾਂ ਅਸੀਂ ਦੱਸਾਂਗੇ ਵੀ ਜਦੋਂ ਨਿਕਲ ਕੇ ਆਈ ਉਦੋਂ ਨਾ ਦਿੱਤਾ ਇਹਨੇ ਪਰਚਾ।
ਆਹੋ, ਉਦੋਂ ਦਿੱਤਾ ਵੱਡਾ ਤੂੰ ਇੱਜ਼ਤ ਵਾਲਾ।
ਆ
ਸ਼ਰਮ ਹੀ ਨਹੀਂ ਹੈਗੀ ਲੋਕਾਂ ਨੂੰ। ਮੈਨੂੰ ਤੇ ਗੁੱਸਾ ਚੜ ਚੜ ਜਾਣ ਡਿਆ। ਉਦੋਂ ਭੂਆ ਵਿਚਾਰੀ ਤੜਫਣ ਡਈ ਆ। ਉਹ ਆਂਦੀ ਵੀ ਤੁਸੀਂ ਮੈਨੂੰ ਬਾਂਹ ਫੜ ਕੇ ਬਾਹਰ ਖੜਦੇ ਤੇ ਮੈਂ ਉਹਨਾਂ ਦੀ ਕਲਾਸ ਲਾਉਂਦੀ ਚੱਜ ਨਾਲ ਵੀ ਤੁਸੀਂ ਹੁੰਦੇ ਕੌਣ ਜੇ ਸਾਡੇ ਵਿਹੜੇ ਚ ਆਣ ਕੇ ਗੱਲਾਂ ਕਰਨ ਵਾਲੇ। ਵੀਰ ਮੈਨੂੰ ਤੇ ਇਹ ਸ਼ਰਮ ਆਉਂਦੀ ਵੀ ਆਂਢ ਗੁਆਂਢ ਕੀ ਆਂਦਾ ਹੋਊਗਾ।
ਮੈਂ ਤੇ ਆਪ ਸ਼ਰਮ 'ਚ ਮਰ ਗਿਆ। ਉੱਚੀ ਉੱਚੀ ਬੋਲਦਾ ਸੀ ਉਹ, ਕਿਹੜਾ ਹੌਲੀ ਬੋਲਦਾ ਸੀ।
ਉਹੀ ਸ਼ਰਮ ਦਾ ਘਾਟਾ ਹੈ। ਨਾਲੇ ਨਖੱਤਿਓ ਤੁਹਾਡੀ ਭੈਣ ਲੈ ਗਈ ਸਾਡਾ ਮੁੰਡਾ ਕੱਢ ਕੇ ਤੇ ਨਾਲੇ ਤੁਸੀਂ ਉਲਟਾ ਆਣ ਕੇ ਸਾਨੂੰ ਗੱਲਾਂ ਕਰਨ ਡੇ ਜੇ। ਸ਼ਰਮ ਚ ਮਰ ਜਾਓ ਡੁੱਬ ਕੇ ਨਖੱਤਿਓ ਕਿਤੇ, ਮੈਂ ਤੇ ਕਹਿੰਨੀ ਆ।
ਉਹ ਤੇ ਭੈਣ ਜਿਹੜਾ ਕੰਮ ਹੈ ਹੀ ਹੈ ਵਾ, ਮੈਨੂੰ ਇਹ ਆ ਵੀ ਕਿਤੇ ਮਾਤਾ ਨਾ ਰਿੜ ਜੇ।
ਵਾਕਈ ਹਾਂ ਵੀ ਗੱਲ ਸੋਚਣ ਵਾਲੀ ਆ ਵੀਰ। ਗੱਲ ਵੀਰ ਮੈਂ ਕਹਿਣ ਡਈ ਆ, ਭੂਆ ਦਾ ਬੀਪੀ ਕੰਟਰੋਲ ਚ ਨਹੀਂ ਹੋਇਆ ਉਦਣ ਦਾ। ਸੱਚੀ ਮੈਨੂੰ ਤੇ ਆਪ ਵੇਖ ਵੇਖ ਕੇ ਨਾ ਤੇ ਬੜਾ ਹੋਰ ਤਰ੍ਹਾਂ ਹੁੰਦਾ, ਵਿਚਾਰੀ ਨੂੰ ਕੁਛ ਹੋਈ ਨਾ ਜਾਏ। ਤੇ ਮੈਂ ਕਹਿੰਨੀ ਆ ਵੀ ਕਿਤੇ ਬੰਦੇ ਚਾਰ ਇਕੱਠੇ ਕਰਕੇ ਤੇ ਗੱਲ ਦਾ ਸਿਆਪਾ ਵਕਾਓ ਤੇ ਕੁੱਖ ਕੱਢੋ ਗੱਲ ਦੀ ਵੀ ਕਿਹੜੇ ਖੂਹ ਚ ਪੈ ਗਏ ਆ, ਵੀ ਜਿਹੜਾ ਕਿਤੇ ਸੁਰ ਖਬਰ ਹੀ ਨਹੀਂ ਮਿਲਣੀ ਉਹਨਾਂ ਦੀ ਕੋਈ।
ਮੇਰੇ ਹਿਸਾਬ ਨਾਲ ਨਾ ਭੈਣ ਉਹ ਕਿਤੇ ਆਪਣੇ ਰਿਸ਼ਤੇਦਾਰਾਂ ਕੋਲ ਲੈ ਗਈ ਆ, ਉੱਥੇ ਜਾ ਕੇ ਉਹਨੇ ਫੋਨ ਫਾਨ ਬੰਦ ਕਰਤਾ ਵਾ ਤੇ ਉਹਨੂੰ ਆਪਣੇ ਭਰਾ ਭਰਜਾਈ ਨੂੰ ਫੋਨ ਕਰਤਾ ਵਾ ਵੀ ਮੈਂ ਥਾਣੇ ਤੋਂ ਬੈਠੀ ਆ ਤੇ ਤੁਸੀਂ ਏਦਾਂ ਕਰੋ ਵੀ ਆਪਣਾ ਜਾ ਕੇ ਤੇ ਉਹਨਾਂ ਤੇ ਟੋਹ ਟੱਪਾ ਪਾਓ।
ਕੰਮ ਉਹਨੇ ਇਹੋ ਹੀ ਕੀਤਾ। ਹੂੰ ਆਹੋ ਆਹ ਵੀ ਸੱਚੇ ਹੋ ਆਓ ਵੀ ਸਾਨੂੰ ਵੀ ਨੀਗਾ ਕੁਛ ਪਤਾ।
ਹਾਂ, ਸਾਨੂੰ ਨਹੀਂ ਕੁਛ ਨਹੀਂ ਪਤਾ।
ਅਸਲ 'ਚ ਨਾ ਇਹਨਾਂ ਨੂੰ ਅੰਦਰ ਵੜ ਕੇ ਨਾ ਇਹਨਾਂ ਦੀ ਛਿੱਤਰ ਪਰੇਡ ਕਰਨੀ ਸੀ ਚੰਗੀ ਤਰ੍ਹਾਂ ਤੇ ਵੇਖਣਾ ਸੀ ਕਿੱਦਾਂ ਨਹੀਂ ਬਕਦੇ ਸਭ ਕੁਛ। ਇਹਨੇ ਆਪੇ ਬਕਣਾ ਸੀ ਵੀ ਭੈਣ ਮੇਰੀ ਕਿੱਥੇ ਆ।
ਭੈਣ ਜਦੋਂ ਇੱਥੇ ਰੌਲਾ ਪਾਉਂਦਾ ਸੀ ਨਾ ਤੇ ਲੋਕੀ ਤੇ ਕੰਧਾਂ ਨਾਲ ਲੱਗੇ ਸੀ, ਤੇ ਜੇ ਹਾਂ ਕੰਮ ਕਰ ਦਿੰਦੇ ਤੇ ਲੋਕਾਂ ਨੇ ਕਹਿਣਾ ਵੀ ਇਹਨਾਂ ਨੇ ਸਾਰੇ ਕੰਮ ਕੀਤੇ ਆ, ਸਾਨੂੰ ਤੇ ਹਾਂ ਸ਼ਰਮ ਮਰ ਗਈ ਆ।
ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ ਲੋਕਾਂ ਨੇ। ਤੁਸੀਂ ਭੋਲੇ ਜੇ, ਤੁਸੀਂ ਤਾਂ ਫਸ ਜਾਂਦੇ ਜੇ, ਤਾਂ ਹੀ ਤੇ ਤੁਹਾਡੇ ਆਣ ਕੇ ਹੈਵੀ ਹੋ ਗਏ ਹੋ। ਜੇ ਕਿਤੇ ਮੈਂ ਉਧਰ ਨਹਾਉਂਦੀ ਨਾ ਨਾ ਹੁੰਦੀ, ਬਾਹਰ ਹੁੰਦੀ ਤੇ ਵੇਖਣਾ ਸੀ ਮੈਂ ਕਿੱਦਾਂ ਦੌੜਾਂ ਕਢਾਉਂਦੀ ਇਹਨਾਂ ਦੀਆਂ। ਇਹਨਾਂ ਨੂੰ ਲੱਗ ਲੋ ਜਾਂਦੀ ਵੀ ਕਿੱਦਾਂ ਆਣ ਕੇ ਕਿਸੇ ਦੇ ਘਰ ਬੋਲੀਦਾ ਵਾ। ਹੱਦ ਕਰਦੇ ਆ ਇਹ।
ਲੋਕੀ ਆਪਣੇ ਘਰ ਭੈਣ ਹੱਸਣ ਖੇਡਣ ਡਏ ਆ, ਅਸੀਂ ਰੋਣ ਡਏ ਆ ਤੇ ਫਸਲ ਸਾਡੀ ਕੁੜੀ ਆ ਵੀ ਬਾਹਰ ਰੁਲਣ ਡਈ ਆ।
ਵਾਕਿਆ ਸਹੀ ਗੱਲ ਆ।
ਹੈਂ ਖਾਦ ਪਾਉਣ ਵਾਲੀ ਕਈ ਕੰਮ ਕਰਨ ਵਾਲੇ ਸੀ।
ਵੇਖਾਂ ਜਦੋਂ ਇਹ ਸਗਾਤ ਵਿਆਹੀ ਨਹੀਂ ਆਈ ਕਿੰਨਾ ਹਾਸਾ ਹੁੰਦਾ ਸੀ ਘਰ ਦੇ ਵਿੱਚ, ਹੈਂ ਕਿਤੇ ਸਾਰੇ ਟੱਬਰ ਨੇ ਐ ਹੱਸਣਾ ਖੇਡਣਾ, ਕਿਤੇ ਇਕੱਠੇ ਬਹਿਣਾ। ਹੁਣ ਤੇ ਉਹ ਗੱਲਾਂ ਹੀ ਮੁੱਕ ਗਈਆਂ ਵਾਂ ਤੇ ਉਹ ਤੇ ਇੱਕ ਚੀਜ਼ ਨਹੀਂ ਰਹਿ ਗਈ ਹੁਣ।
ਨਾ ਜੀ ਨਾ, ਉਹ ਸਾਰਾ ਕੰਮ ਹੀ ਮੁਕਾਤਾ ਉਹਨੇ ਤੇ।
ਕਿੱਥੋਂ ਆਹ ਪੁੱਠੇ ਪੈਰਾਂ ਵਾਲੀ ਆ ਗਈ, ਕਿੱਥੋਂ ਉਤਰੀ ਕਿਤੇ, ਕਿੱਥੋਂ ਸਾਡੇ ਕਰਮਾਂ 'ਚ ਰੱਖੀ ਸਗਾਤ ਇਹ ਵੀ ਮੁੰਡਾ ਵੀ ਲੈ ਕੇ ਤੇ ਗਾਂਹ ਹੋਈ ਆ।
ਏਦਾਂ ਏਦਾਂ ਹੀ ਆ।
ਚੱਲ
ਉਹ ਜੇ ਉਹਨੂੰ ਨਾ ਖੜਦੀ ਤਾਂ ਭੈਣ ਮੇਰਾ ਕੰਮ ਕਰ ਛੱਡਣਾ ਸੀ ਉਹਨੇ।
ਵਾਕਿਆ ਸਹੀ ਗੱਲ ਵਾ।
ਆਹੋ,
ਪਹਿਲਾਂ ਤੇ ਪੇਸ਼ ਪਈ ਸੀ ਤੇਰੇ, ਹੈਂ ਤੇ ਮੁੜ ਕੇ ਜਦੋਂ ਹੋਰ ਨੀ ਕੋਈ ਚਾਰਾ ਚੱਲਿਆ ਤਾਂ ਉਹਨੂੰ ਲੈ ਕੇ ਨਿਕਲ ਗਈ ਆ।
ਤੇ ਕਹਿੰਦਾ ਜੇ ਰਮਨ ਨੇ ਕਿਹਾ ਨਾ ਵੀ ਤੁਹਾਡੀ ਕੁੜੀ ਨੇ ਸਾਡੇ ਮਤਲਬ ਇਸ ਤਰ੍ਹਾਂ ਆਹ ਕੀਤਾ ਮੇਰੇ ਵੱਲੋਂ, ਤੇ ਕਹਿੰਦੀ ਉਹ ਉਹਦਾ ਭਰਾ ਕਹਿੰਦਾ ਕੀ ਪਤਾ ਉਹਨੂੰ ਜੀਵਨ ਨੇ ਨਹੀਂ ਕਰਤਾ।
ਹਾਂਜੀ। ਹਾਏ ਹਾਏ ਵੀਰ ਕਿਤੇ ਮੈਂ ਆ ਜਾਂਦੀ ਨਾ ਤੇ ਵੇਖਣਾ ਦੀ ਮੈਂ ਜ਼ੁਬਾਨ ਕਿੱਦਾਂ ਖਿੱਚਦੀ ਆ, ਹੈਂ ਉਹਦੀ ਜੁਰਤ ਕਿੱਦਾਂ ਪਈ ਨੀ ਆ ਗੱਲਾਂ ਕਰਨ ਦੀ। ਸਭ ਕੁਛ ਉਹਦੀ ਭੈਣ ਨੇ ਕੀਤਾ, ਪ੍ਰੂਫ ਸਾਰੇ ਆਪਾਂ ਵਿਖਾਲੇ ਤੇ ਫਿਰ ਵੀ ਨੀ ਮੰਨਣ ਨੂੰ ਤਿਆਰ। ਕਿੱਦਾਂ ਦਾ ਬੇਸ਼ਰਮ ਟੱਬਰ ਵਾ ਇਹ, ਹੱਦ ਹੋ ਗਈ ਆ।
ਚੱਲ ਭੈਣ ਕੋਈ ਗੱਲ ਨਹੀਂ, ਚੱਲ ਇਹਨਾਂ ਗੁੱਸੇ 'ਚ ਨਾ ਆ। ਚਾਹ ਪਾਣੀ ਪੀਤਾ ਕਿ ਨਹੀਂ?
ਚਾਹ ਪਾਣੀ ਕੀ ਪੀਣਾ ਵਾ, ਚਾਹ ਪਾਣੀ ਤੇ ਲੰਘਦਾ ਹੀ ਨੀਗਾ ਤੇ ਬੇੜਾ ਗਰਕੋ ਜੇ। ਮੈਂ ਤੇ ਕਹਿੰਦੀ ਇਹੋ ਜਿਹੀ ਖਾਨਦਾਨੀ ਅੰਤਰੀ ਦਾ ਜਿਹਨੇ ਸਾਡੇ ਘਰ ਦਾ ਸੁੱਖ ਚੈਨ ਹੀ ਸਾਰਾ ਲੈ ਲਿਆ ਵਾ। ਆ
ਚੱਲ ਕੋਈ ਗੱਲ ਨਹੀਂ, ਤੂੰ ਇੰਨਾ ਗੁੱਸੇ 'ਚ ਨਾ ਆ, ਹੱਲ ਹੋ ਜਾਣਾ ਵਾ। ਚੱਲ ਆ ਚਾਹ ਪਾਣੀ ਪੀਏ।
ਚੱਲ ਵੀਰ।
ਲੈ ਭੈਣ ਭਰਾ ਇਹ ਵੀ ਗੱਲਾਂ ਕਰਨ ਡਏ ਆ, ਮੇਰਾ ਇਰਾਦਾ ਘੁੱਟ ਚਾਹ ਬਣਾਵਾਂ ਤੇ ਇਹਨਾਂ ਨੂੰ ਆਵਾਜ਼ ਮਾਰਾਂ ਵੀ ਆ ਜਾਓ ਅੰਦਰ ਚਾਹ ਪੀਓ। ਕੀ ਘੜੀ ਘੜੀ ਉਹਨਾਂ ਦੀਆਂ ਗੱਲਾਂ ਕਰੀ ਜਾਣੀਆਂ, ਉਹਦੇ ਨਖੱਤੇ ਜਿੱਥੇ ਮਰੇ ਆ ਗਏ ਰਹਿਣ।
ਭਾਬੀ ਕੀ ਕਰਨ ਡਈ ਆ?
ਆ ਜਾਓ ਭੈਣ ਜੀ, ਚਾਹ ਬਣਾਉਣ ਲੱਗੀ ਹਾਂ ਤੁਹਾਡੇ ਵਾਸਤੇ, ਆ ਹੀ ਗਏ ਤੁਸੀਂ।
ਵੀਰ ਵੀ ਕਹਿਣ ਡਿਆ ਚਾਹ ਪੀਣੀ ਆ।
ਮੈਂ ਲੱਗੀ ਬਣਾਉਣ।
ਆਹੋ ਤੇ ਚਾਹ ਤੇ ਬਾਅਦ ਚ ਬਣਾਵੀਂ, ਤੇ ਪਹਿਲਾਂ ਤੇ ਨਾ ਮੈਨੂੰ ਬੜੀ ਟੈਨਸ਼ਨ ਲੱਗੀ ਆ, ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ।
ਹਾਏ ਹਾਏ, ਕਾਹਦੀ ਟੈਨਸ਼ਨ ਲੱਗੀ ਦੱਸੋ ਸਹੀ ਮੈਨੂੰ।
ਦੱਸਾਂ ਕੀ, ਵੀਰ ਬੜੀ ਟੈਨਸ਼ਨ ਲੈਣ ਡਿਆ। ਇੱਕ ਪਾਸੇ ਉਹ ਲੈਣ ਡਿਆ ਭਰਾ ਦੀ, ਇੱਕ ਪਾਸੇ ਲੈਣ ਡਿਆ ਮਾਂ ਦੀ, ਹੈਂ ਤੇ ਇੱਕ ਪਾਸੇ ਕਹਿਣ ਡਿਆ ਮੇਰੀ ਫਸਲ ਰੁਲਣ ਡਈ ਆ। ਮੈਨੂੰ ਤੇ ਇਹ ਆ ਵੀ ਕਿਤੇ ਟੈਨਸ਼ਨ ਲੈ ਲੈ ਕੇ ਫੇਰ ਨਾ ਬਿਮਾਰ ਹੋ ਜੇ।
ਹੈ ਤੇ ਭੈਣ ਜੀ ਏਦਾਂ ਹੀ ਆ, ਪਰ ਹੁਣ ਕੀ ਕਰਨਾ ਵਾ, ਜਿਹੜੇ ਘਰੋਂ ਚਲੇ ਗਏ ਆ ਕੀ ਉਹਨਾਂ ਦੀ ਟੈਨਸ਼ਨ ਲੈਣੀ ਆ।
ਆਹੋ
ਕੰਜਰ ਖੇਡ ਤੇ ਪੇਕੇ ਆਣ ਕੇ ਨਾਲੇ ਪਾਉਣ ਡਏ ਆ, ਤੇ ਸ਼ਰਮ ਤੇ ਉਹਨੂੰ ਆਪ ਨੂੰ ਨਹੀਂ ਹੈਗੀ ਵੀ ਕੀ ਕਰਕੇ ਗਈ ਆ।
ਆਹੋ ਰਹਿੰਦਾ ਖਿੰਦਾ ਰਹਿੰਦਾ ਖੁੰਦਾ ਉਹ ਕੰਜਰ ਆਣ ਕੇ ਤੇ ਰੌਲਾ ਪਾ ਕੇ ਗਿਆ ਹੈ, ਸ਼ਰਮ ਦਾ ਘਾਟਾ ਉਹਨੂੰ।
ਹੋਰ ਕੀ ਆ, ਆਂਢ ਗੁਆਂਢ ਦੱਸਾਂਗੇ ਲੱਗਾ ਸੀ ਨਾ ਕਿ ਇਹਨਾਂ ਦੀ ਬੇਇੱਜ਼ਤੀ ਕਰਾਂ, ਤੇ ਸਾਡੀ ਬੇਇੱਜ਼ਤੀ ਕਾਹਦੀ ਆ, ਇਹਦੀ ਵੀ ਤੇ ਨਾਲ ਹੀ ਆ।
ਆਹੋ ਮੈਨੂੰ ਤਾਂ ਕੁਛ ਸਮਝ ਨਹੀਂ ਗਈ ਆਉਂਦੀ। ਮੈਂ ਤੇ ਤਾਂ ਤੈਨੂੰ ਕਹਿਣ ਡਈ ਆ ਵੀ ਦਵਾਈ ਦੂਈ ਧਿਆਨ ਨਾਲ ਦਿਆ ਕਰ ਤੇ ਧਿਆਨ ਰੱਖਿਆ ਕਰ ਵੀਰ ਦਾ।
ਨਹੀਂ, ਧਿਆਨ ਤੇ ਮੈਂ ਰੱਖਦੀ ਆ। ਜੇ ਮੈਂ ਇਹਨਾਂ ਨੂੰ ਕਿਹਾ ਵਾ ਵੀ ਜਾ ਕੇ ਤੇ ਥਾਣੇ ਲਿਖ ਕੇ ਦੇ ਆਓ, ਇਹ ਨਾ ਹੋਵੇ ਕਰਨ ਨੂੰ ਹੋਰ ਸਿਆਪਾ ਪੈ ਜੇ।
ਹਾਂ,
ਉਹ ਮੇਰੀ ਗੱਲ ਮੰਨਣ ਨਹੀਂ ਡਏ। ਉਹ ਕੀ ਪਤਾ ਜਿਹੜਾ ਬੋਲ ਕੇ ਗਿਆ ਵਾ ਉੱਥੇ ਜਾਂਦਾ ਜਾਂਦਾ ਲਿਖ ਕੇ ਦੇ ਨਹੀਂ ਗਿਆ।
ਉਹ ਨਹੀਂ ਲਿਖ ਸਕਦਾ ਕੁਛ ਵੀ, ਉਹ ਝੂਠੇ ਆ, ਮੈਨੂੰ ਪਤਾ ਵਾ। ਇਹਦੀ ਭੈਣ ਸਾਰੀਆਂ ਕਰਤੂਤਾਂ ਆਪਣੀਆਂ ਦੱਸਦੀ ਆ ਇਹਨੂੰ। ਉਹ ਤਾਂ ਗੱਲ ਮੈਂ ਵੀਰ ਨਾਲ ਕਰਨ ਡਈ ਆ ਵੀ ਦੋਵਾਂ ਜੀਆਂ ਨੂੰ ਅੰਦਰ ਲੈਣਾ ਸੀ ਵਾੜ ਤੇ ਦੱਬ ਕੇ ਛਿੱਤਰ ਫੇਰਨਾ ਸੀਗਾ, ਤੇ ਉੱਤੋਂ ਸੱਦਣੀ ਸੀ ਪੁਲਿਸ ਹੈਂ, ਤੇ ਉਹਨਾਂ ਡੰਡੇ ਨਾਲ ਬਕਾਉਣਾ ਸੀ ਸਾਰਾ ਕੁਛ, ਤੇ ਵੇਖੀ ਕਿੱਦਾਂ ਤੋਤੇ ਵਾਂਗੂ ਬੋਲਣਾ ਸੀ ਮੁੜ ਕੇ ਉਹਨੇ।
ਇਹੋ ਗਲਤੀ ਹੋ ਗਈ ਨਾ। ਹਾਂ, ਮੇਰੇ ਕੋਲ ਗਲਤੀ ਹੋ ਗਈ ਆ।
ਆਹੋ,
ਜਿਹੜਾ ਅੰਦਰ ਬਾਹਰ ਬਾਲਿਆ ਨਾ, ਅੰਦਰ ਲਿਆਉਣਾ ਸੀ, ਵੀ ਇੱਥੇ ਆ ਅੰਦਰ।
ਗੱਲ ਪਤਾ ਕੀ ਆ ਵੀ ਵੀਰ ਮੇਰਾ ਵੀ ਭੋਲਾ ਵਿਚਾਰਾ ਹੈਂ, ਤੇ ਤੂੰ ਵੀ ਭੋਲੀ ਆ, ਤੁਹਾਨੂੰ ਤੇ ਵਲ ਛਲ ਆਉਂਦਾ ਹੀ ਨਹੀਂ। ਤੁਸੀਂ ਕਿਤੇ ਮੈਨੂੰ ਉਡੀਕ ਲੈਂਦੇ ਦੋ ਮਿੰਟ, ਕਿਤੇ ਭੂਆ ਨੂੰ ਦੱਸ ਦਿੰਦੇ ਵੀ ਉਹ ਆਏ ਆ, ਕੋਈ ਨਾ ਕੋਈ ਸਲਾਹ ਦੇ ਦਿੰਦਾ ਤੁਹਾਨੂੰ।
ਭੂਆ ਨੂੰ ਤਾਂ ਤਾਂ ਨਾ ਦੱਸਿਆ ਵੀ ਬੀਪੀ ਤਾਂ ਅੱਗੇ ਵਧਿਆ ਵਾ ਤੇ ਫਿਕਰ ਕਰੂਗੀ।
ਤੇ ਲੈ ਹੁਣ ਨੀ ਉਹ ਫਿਕਰ ਕਰਨ ਡਈ, ਹੁਣ ਨੀ ਉਹਨੂੰ ਪਤਾ ਲੱਗਾ, ਉਹਦੇ ਕਿਹੜੇ ਕੰਨ ਹੈ ਨੀ ਨਾਲ, ਸਭ ਕੁਛ ਸੁਣ ਡਈ ਸੀਗੀ ਵੀ ਕੀ ਬਣ ਡਿਆ ਵਾ।
ਮੈਨੂੰ ਇਹ ਹੀ ਜੇ ਲਿਖ ਕੇ ਦਿੱਤਾ ਹੁੰਦਾ ਨਾ, ਸਾਡੇ ਸਿਰ ਤੇ ਭਲਕੇ ਕੋਈ ਗੱਲ ਨਾ ਆਉਂਦੀ। ਕਿਤੇ ਮਰੇ ਮੋਏ ਲੱਭ ਵੀ ਜਾਂਦੇ ਨਾ ਤੇ ਪੁਲਿਸ ਆਪੇ ਲੱਭਦੀ ਵੀ ਇਹਨਾਂ ਦੱਸਤਾ ਹੀ ਸਾਨੂੰ।
ਨੀ ਮਰਨਾ ਨੀਗਾ ਉਹਨੇ, ਉਹ ਮਰਨ ਵਾਲੀ ਆ। ਦੈਂਤ ਦੇ ਦੈਂਤ ਨੂੰ ਕਿੱਥੇ ਮੌਤ ਆਉਣੀ ਆ ਹੈਂ, ਉਹ ਤਾਂ ਚਾਰ ਪੰਜ ਜਾਣੇ ਨਾਲ ਲੈ ਕੇ ਮਰੂਗੀ ਜਿੱਦਾਂ ਦੀ ਉਹ ਹੈਗੀ ਆ।
ਆਪ ਤੇ ਉਹਨੇ ਮਰਨਾ ਨੀਗਾ, ਮਗਰਲਿਆਂ ਨੂੰ ਉਹਨੇ ਮਾਰਨਾ ਬਸ।
ਆਪਣਿਆਂ ਨੂੰ ਮਾਰੇ ਆਹ, ਕਿਸੇ ਵੱਲ ਕਾਹਨੂੰ ਨਜ਼ਰ ਰੱਖੀ ਇਹਨੇ ਮਾੜੀ।
ਪਰ ਇਹ ਕਿਹੜੇ ਆਖੇ ਲੱਗਣ ਡਏ ਆ? ਕਿੰਨਾ ਵੱਢਿਆ ਵਾ ਵੀ ਜਾ ਕੇ ਲਿਖ ਕੇ ਦੇ ਆਓ, ਲਿਖ ਕੇ ਦੇ ਆਓ। ਕਿਹੋ ਚੱਲਿਆ ਉੱਥੇ?
ਚੱਲ ਭਾਬੀ ਤੂੰ ਫਿਕਰ ਨਾ ਕਰ, ਮੈਂ ਕਰਨੀ ਮਨਜਿੰਦਰ ਨੂੰ ਫੋਨ ਤੇ ਉਹਨਾਂ ਨੂੰ ਕਹਿੰਨੀ ਆ ਵੀ ਵੀਰ ਨੂੰ ਸਮਝਾਓ ਥੋੜਾ ਬਹੁਤਾ ਤੇ ਨਾਲ ਚੱਲ ਜਿਓ ਥਾਣੇ ਤੇ ਦੋ ਪੋਟੇ ਲਿਖ ਕੇ ਦੇ ਕੇ ਆਓ ਵੀ ਕੱਲ ਨੂੰ ਤੁਹਾਡੇ ਸਿਰ ਤੇ ਕੋਈ ਗੱਲ ਨਾ ਆਵੇ।
ਭਾਜੀ ਨੂੰ ਵੀ ਕਹੋ ਨਹੀਂ ਤੇ ਇੱਥੇ ਆਉਣ, ਤਾਣ ਕੇ ਇਹਨਾਂ ਨੂੰ ਸਮਝਾਉਣ ਤੇ ਦੋਵੇਂ ਜਾਣੇ ਜਾ ਕੇ ਨਾ ਤੇ ਉੱਥੇ ਹੋ ਆਉਣ ਥਾਣੇ।
ਆਹੋ,
ਇਕੱਲੇ ਡਰਦੇ ਜਾਣ ਵੀ ਨਹੀਂ ਡਏ ਵੀ ਜਾ ਕੇ ਕੀ ਕਹੂੰਗਾ, ਮੇਰਾ ਭਰਾ ਚਲ ਗਿਆ ਕਿਸੇ ਪਾਸੇ, ਸ਼ਰਮ ਵੀ ਮਾਰਦੀ ਆ ਨਾ।
ਚੱਲ ਕੋਈ ਨੀ, ਆਪ ਕਈ ਵਾਰੀ ਨਹੀਂ ਸਮਝ ਆਉਂਦੀ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਮੈਂ ਮਨਜਿੰਦਰ ਦੇ ਤਰਲੇ ਤੁਰਲੇ ਕਰਨੀ ਆ, ਉਹਨੂੰ ਸੱਦਣੀ ਇੱਥੇ।
ਚੱਲ ਸੱਦੋ ਤੇ ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ ਤੇ ਘੁੱਟ ਚਾਹ ਤੇ ਪੀਓ।
ਆਹੋ, ਚੱਲ ਕੋਈ ਨੀ, ਚਾਹ ਵੀ ਪੀ ਲੈਂਦੇ, ਚਾਹ ਕਿਹੜੀ ਲੰਘਦੀ ਆ। ਓਦਾਂ ਨਾ ਮਨ ਚੌਵੀ ਘੰਟੇ ਉਦਾਸ ਹੀ ਰਹਿੰਦਾ ਵਾ, ਇਹੋ ਸੋਚ ਲੱਗੀ ਰਹਿੰਦੀ ਆ ਵੀ ਮੁੰਡੇ ਦਾ ਪਤਾ ਨੀ ਕੀ ਬਣਿਆ ਹੋਣਾ ਵਾ। ਉਹ ਭਾਵੇਂ ਨਖੱਤਾ ਸੋਚਦਾ ਨਾ ਹੋਵੇ ਟੱਬਰ ਬਾਰੇ, ਤੇ ਟੱਬਰ ਸੋਚ ਸੋਚ ਮਰ ਚੱਲਿਆ ਵਾ।
ਜੇ ਉਹਨੇ ਸੋਚਣਾ ਹੁੰਦਾ ਨਾ ਤੇ ਜਾਂਦਾ ਹੀ ਕਿਉਂ, ਜਾਣਾ ਹੀ ਨਹੀਂ।
ਆਹੋ, ਹਾਂ ਵੀ ਗੱਲ ਹੈਗੀ ਆ, ਉਦੋਂ ਤੁਰ ਪਿਆ ਮੂੰਹ ਚੁੱਕ ਕੇ ਉਹਦੇ ਨਾਲ, ਮਾਸਾ ਸ਼ਰਮ ਨੀ ਕੀਤੀ।
ਆਹ ਪਹਿਲਾਂ ਆਂਦਾ ਰਿਹਾ ਉਹ ਮਾੜੀ ਆ, ਉਹ ਮਾੜੀ ਆ, ਤੇ ਮੁੜ ਕੇ ਆਪ ਵੀ ਨਾਲ ਉਦਾਂ ਦਾ ਹੋ ਗਿਆ।
ਆਹੋ, ਜੇ ਮਾੜੀ ਏਡੀ ਲੱਗਦੀ ਤੇ ਵਿਆਹ ਕਿਉਂ ਲਿਆਉਂਦਾ?
ਇਹੋ ਹੀ ਤਾਂ ਗੱਲ ਵਾ।
ਹਾਂ, ਚੱਲ ਬਣਾ ਲਓ ਤੂੰ।
ਚੱਲ ਕੋਈ ਨਹੀਂ, ਮੈਂ ਬਣਾਉਣੀ ਘੁੱਟ ਚਾਹ, ਪੀਓ। ਆਹੇ ਵਾਕਈ ਸਹੀ ਗੱਲ ਆ, ਟੈਨਸ਼ਨ ਤੇ ਲੈਂਦੇ ਆ, ਮੰਮੀ ਦੀ ਵੀ ਲੈਂਦੇ ਆ, ਤੇ ਮੂੰਹ ਸੁੱਟ ਕੇ ਬੈਠੇ ਰਹਿੰਦੇ, ਫਿਰ ਵੀ ਭਰਾ ਵਾ। ਪਰ ਭਰਾ ਨੇ ਤਾਂ ਕੁਛ ਨਾ ਸੋਚਿਆ। ਉਹ ਲੈਣ ਦਾ ਡਰਮ ਜਿਹਾ ਵਿਆਹ ਕੇ ਤੇ ਚੱਲ ਮੇਰੇ ਭਾਈ। ਉਹ ਕੁੜੀ ਲੱਗਦੀ ਮੇਰੇ ਜਿੱਡੀ ਤਾਂ ਉਦੋਂ ਹੀ ਉਹ, ਪਤਾ ਨਹੀਂ ਇਹਨੇ ਕੀ ਵੇਖ ਲਿਆ ਇਹ ਜਿਹੀ ਉਹਨੇ ਪੜ੍ਹੀ ਬੜਾ ਪੜ੍ਹੀ ਬੜਾ ਪੜ੍ਹੀ ਨਹੀਂ, ਮੈਨੂੰ ਤਾਂ ਕੜੀ ਲੱਗਦੀ ਉਹ। ਸਵਾਹ ਉਹਦੇ ਪੱਲੇ ਕੱਖ ਵੀ ਨਹੀਂਗਾ। ਕਰਤੂਤਾਂ ਜਿੱਦਾਂ ਦੀਆਂ ਕਰਨ ਡਈ ਆ ਨਾ, ਅਨਪੜ੍ਹ ਵੀ ਨਹੀਂ ਏਦਾਂ।
ਮੰਮੀ ਦਵਾਈ ਦਵਾਈ ਖਾਧੀ ਆ?
ਖਾਧੀ ਦਵਾਈ ਪੁੱਤ, ਦਵਾਈ ਖਾ ਲਈ ਸੀ ਮੈਂ।
ਚੱਲ ਕੋਈ ਗੱਲ ਨਹੀਂ। ਹਾਂ ਮੂੰਹ ਜਿਹਾ ਸੁੱਟ ਕੇ ਤੁਸੀਂ ਬੈਠੇ ਜੇ, ਕੀ ਗੱਲ ਵਾ?
ਗੱਲ ਕਾਹਦੀ ਆ, ਆਹੋ ਹੀ ਚਿੰਤਾ ਲੱਗੀ ਆ। ਕੋਈ ਆਇਆ ਕਿਤੇ ਫੋਨ ਫਾਨ, ਕੋਈ ਲੱਗਾ ਪਤਾ ਕਿਸੇ ਗੱਲ ਦਾ?
ਮੰਮੀ ਪਤਾ ਕਿੱਥੋਂ ਲੱਗਣਾ ਵਾ, ਸਾਰੇ ਰਿਸ਼ਤੇਦਾਰਾਂ ਕੋਲ ਘੁੰਮ ਫਿਰ ਲਿਆ ਵਾ, ਸਾਰੇ ਕਹਿੰਦੇ ਵੀ ਸਾਡੇ ਕੋਲ ਨਹੀਂ ਆਏ।
ਹੂੰ
ਕੀ ਪਤਾ ਹੁਣ ਕੀ ਕਰਦੇ ਫਿਰਨ ਡਏ ਆ, ਰੱਬ ਜਾਣੇ।
ਕਿੱਥੇ ਚਲੇ ਗਏ ਹੋਣਗੇ ਉਹ, ਕੋਈ ਸਮਝ ਨਹੀਂ ਲੱਗਦੀ ਕੀ ਬਣਿਆ।
ਤੁਸੀਂ ਫਿਕਰ ਨਾ ਕਰੋ, ਜਦੋਂ ਉਹਨਾਂ ਨੂੰ ਮਗਰਲਿਆਂ ਦਾ ਚੇਤਾ ਨੀ ਗਾ ਵੀ ਪਿੱਛੇ ਮੇਰੀ ਮਾਂ ਵਾ, ਮੇਰਾ ਭਰਾ ਵਾ, ਤੇ ਮੈਂ ਕੀ ਕਰਨ ਲੱਗਾ, ਤੇ ਤੁਸੀਂ ਬਿਮਾਰ ਹੋਣਾ ਵਾ।
ਉਹਨਾਂ ਨੂੰ ਤੇ ਨਹੀਂ ਚੇਤਾ, ਪਰ ਸਾਨੂੰ ਤੇ ਚਿੰਤਾ ਹੈਗੀ ਆ ਨਾ ਵੀ ਕੀ ਪਤਾ ਕੀ ਬਣਿਆ ਵਾ, ਕੀ ਹੋਇਆ ਵਾ, ਕਿੱਥੇ ਚਲ ਗਏ ਨੇ, ਕਿਤੇ ਹੈਗੇ ਆ ਕਿ ਹੈ ਨਹੀਂ ਗੇ, ਕਿਤਨਾ ਪਤਾ ਲੱਗੇ। ਕੋਈ ਫੋਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਰਿਸ਼ਤੇਦਾਰਾਂ ਕੋਲ ਨਹੀਂ, ਕੋਈ ਦਸ ਦੁੱਖ ਪੈਂਦੀ, ਤੇ ਕਰੀਏ ਕੀ, ਚਿੰਤਾ ਹੀ ਆ।
ਜੇ ਤੁਹਾਡੇ ਮੁੰਡੇ ਨੂੰ ਮੈਂ ਕਹਿੰਦੀ ਆ ਨਾ ਥਾਣੇ ਜਾਓ ਲਿਖ ਕੇ ਦਿਓ, ਮੰਮੀ ਕੱਲ ਨੂੰ ਕਿਤੇ ਲੱਭ ਵੀ ਗਏ ਨਾ, ਇਹ ਨਾ ਹੋਵੇ ਤਾਂ ਭਰਾ ਸਾਡੇ ਤੇ ਉਲਟ ਪਵਾ ਦੇ।
ਹੂੰ।
ਜੇ ਅਸੀਂ ਲਿਖ ਕੇ ਦਿੱਤਾ ਹੋਊ, ਅਸੀਂ ਤਾਂ ਆਪਣੇ ਕਾਗਜ਼ਾਂ ਸੱਚੇ ਹੋਵਾਂਗੇ ਵੀ ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ। ਏਦਾਂ ਨਾ ਕਹਿਣਾ ਜੇ ਤੁਹਾਡੇ ਘਰੋਂ ਦੋ ਜੀ ਗਵਾਚੇ ਤੁਸੀਂ ਲਿਖ ਕੇ ਤੇ ਦਿੰਦੇ,
ਹਾਂ ਆਹ ਤੁਸੀਂ ਦੱਸਦੇ ਤੇ ਸਹੀ ਇੱਥੇ ਆਣ ਕੇ।
ਅਸੀਂ ਝੂਠੇ ਹੋਣਾ ਜੇ।
ਨਹੀਂ ਇਹਨੂੰ ਆਖਦੇ ਆ ਵੀ ਉਹਨੂੰ ਲੈ, ਮਨਜਿੰਦਰ ਨੂੰ ਲੈ ਜਾ ਨਾਲ ਤੇ ਲਖੜ ਕੇ ਜਾ ਕੇ ਤੇ ਦੋਵੇਂ ਭਰਾ ਜਾ ਕੇ ਤੇ ਗੱਲ ਕਰਕੇ ਆਓ ਉਹਨਾਂ ਦੇ ਨਾਲ ਵੀ ਆਹ ਗੱਲ ਹੋਈ ਆ ਤੇ ਸਾਡੀ ਰਿਪੋਰਟ ਲਿਖ ਲਓ, ਕੱਲ ਨੂੰ ਸਾਡੇ ਤੇ ਕੋਈ ਗੱਲ ਨਾ ਆਵੇ।
ਆਹੋ ਮੈਂ ਤੇ ਬਸ ਬਸ ਮੈਂ ਭੈਣ ਜੀ ਨੂੰ ਕਹਿਣ ਡਈ ਹਾਂ ਸਗੋਂ ਵੀ ਭਾਜੀ ਨੂੰ ਫੋਨ ਕਰੋ, ਇਹ ਵੀ ਇਕੱਲੇ ਨਾ ਝੱਕਦੇ ਨਹੀਂ ਜਾਣ ਡਏ।
ਆਹੋ
ਮੰਮੀ ਸ਼ਰਮ ਬੜੀ ਹੁੰਦੀ ਆ, ਕੀ ਕਹਿਣਗੇ ਲੋਕ।
ਨਹੀਂ ਇਕੱਲੇ ਨੇ ਕਿੱਥੇ ਜਾਣਾ ਵਿਚਾਰੇ ਨੇ, ਉਹਨੇ ਉਹਨੂੰ ਨਾਲ ਲੈ ਆਓ, ਫੋਨ ਕਰਕੇ ਤੇ ਉਹਨੂੰ ਸੱਦ ਲਓ, ਸੱਦ ਕੇ ਤੇ ਉਹਨੂੰ ਨਾਲ ਲੈ ਜਾਓ।
ਅੰਤਰਾ ਕੰਮ ਵੇਖੇ ਨਹੀਂ ਜਿਹੜੇ ਕਰਨੇ ਪੈਣ ਡਏ ਆ।
ਕੀ ਪਤਾ ਧੀਏ ਕੀ ਦੱਸੀਏ।
ਆਂਦਾ ਹੁੰਦਾ ਸੀ ਅਸੀਂ ਦੋਵੇਂ ਜੀ ਨਾ ਨੌਕਰੀ ਕਰਾਂਗੇ ਤੇ ਤਨਖਾਹ ਲਿਆ ਕੇ ਤੇ ਘਰ ਦਿਆ ਕਰਾਂਗੇ।
ਆਹ ਆਹ ਚੰਗੀ
ਆਹ ਵੇਖ ਲਾ ਜਿਹੜੇ ਉਹ ਕੋਲ ਵਾ ਉਹ ਵੀ ਲਵਾਉਣ ਡਏ ਆ।
ਚੰਗੀ ਨੌ ਚੰਗੀ ਨੌਕਰੀ ਕੀਤੀ ਆ, ਵਾਧੂ ਦੀ ਚਿੰਤਾ ਪਾ ਕੇ।
ਆਹੋ
ਆਪ ਹੁਣ ਕੀ ਪਤਾ ਉੱਥੇ ਚੰਗੇ ਹੀ ਹੋਣ ਕਿਤੇ, ਜਿੱਥੇ ਕਿਤੇ ਹੋਣਗੇ। ਸਾਨੂੰ ਤੇ ਚਿੰਤਾ 'ਚ ਮਾਰਨ ਡਏ ਕਿ ਨਹੀਂ, ਅਸੀਂ ਤੇ ਦਿਨੇ ਰਾਤ ਮਰਨ ਡਏ ਆ ਨਾ ਤੇ ਚਿੰਤਾ ਕਰ ਕਰਕੇ ਵੀ ਕੀ ਬਣਿਆ, ਹੈਗੇ ਵੀ ਆ ਕਿ ਹੈ ਨਹੀਂ, ਕੀ ਹੋਇਆ।
ਇਹ ਤਾਂ ਕਿਸੇ ਪਾਸੇ ਜਾਣ ਨਹੀਂ ਡੇ। ਜੇ ਮੈਂ ਕਿਹਾ ਪਟਵਾਰੀ ਵੱਲ ਜਾਓ, ਉੱਥੋਂ ਪੈਲੀ ਦਾ ਪਤਾ ਕਰੋ, ਇਹ ਨਾ ਹੋਵੇ ਪੈਲੀ ਬੰਨਾ ਨਾ ਝੂਠ ਹੀ ਨਾ ਲਵਾ ਲਵੂ ਕੇ ਤੇ ਸਾਰੇ ਕੰਮ ਨਾ ਕਰ ਲਏ ਹੁਣ ਵੇਚ ਵੱਟ ਕੇ।
ਹੂੰ ਇਹ ਵੀ ਗੱਲ ਸੱਚੀ ਹੈ।
ਤੁਹਾਨੂੰ ਕਹਿੰਦੇ ਤੇ ਰਹੇ ਆ ਵੀ ਪੈਲੀ ਮਾਤਾ ਨਾ ਕਰਦੇ ਨਾ ਕਰਦੇ, ਤੁਸੀਂ ਉਹਦੀ ਗੱਲ ਨਹੀਂ ਮੰਨੀ ਤੇ ਕੀ ਪਤਾ ਆਪਣੀ ਚਾਲ ਉਹ ਚਲਾਈ ਨਹੀਂ ਗਏ, ਬਥੇਰੀ ਤੇਜ਼ ਵਾ।
ਹੂੰ ਕਹਿੰਦੇ ਰਹੇ। ਆਹ ਇਹ ਵੀ ਗੱਲ ਠੀਕ ਆ, ਪੜ੍ਹੇ ਲਿਖੇ ਹੈਗੇ ਆ, ਭੇਤ ਉਹਨਾਂ ਨੂੰ ਸਾਰੇ ਹੀ ਆ। ਤੇ ਹੁਣ ਕੀ ਕਰੀਏ ਫਿਰ, ਇਹ ਤੇ ਜਾਵੇ ਤੇ ਪਤਾ ਕਰੇ ਫੇਰ ਹੀ ਆ ਨਾ।
ਤੇ ਪਰ ਮੰਮੀ ਜੇ ਇਦਾਂ ਕੀਤਾ ਹੋਊ ਨਾ, ਜਿਹੜਾ ਪਟਵਾਰੀ ਉਹ ਵੀ ਚਾਰ ਸੌ ਵੀਹ ਚ ਅੰਦਰ ਜਾਊਗਾ। ਜਦੋਂ ਤੁਸੀਂ ਸਾਈਨ ਨਹੀਂ ਕੀਤੇ, ਤੁਸੀਂ ਨਹੀਂ ਲਿਖ ਕੇ ਦਿੱਤੀ ਪੈਲੀ, ਤਾਂ ਆਪਣੇ ਆਪ ਕਿੱਦਾਂ ਕਰਾ ਸਕਦਾ ਵਾ?
ਇਹ ਗੱਲ ਤੇ ਹੈਗੀ ਆ, ਕੀ ਪਤਾ ਵਾ ਹੁਣ, ਇਹ ਤੇ ਹੁਣ ਆਪਣੀਆਂ ਧੀਏ ਗੱਲਾਂ ਨੇ ਸਾਡੀਆਂ।
ਇਹ ਤਾਂ ਘਰੋਂ ਹੀ ਨਹੀਂ ਨਿਕਲਦੇ ਤੇ ਘਰੋਂ ਜਾਣਗੇ ਤਾਂ ਕਿਸੇ ਗੱਲ ਦਾ ਪਤਾ ਲੱਗੂਗਾ।
ਆਹੋ ਇਹਨੂੰ ਕਹਿੰਦੇ ਆ ਵੀ ਤੂੰ ਕਰ ਮੁੰਡਿਆ ਪਤਾ, ਏਦਾਂ ਢਿੱਲਾ ਨਾ ਰਹੋ, ਢਿੱਲਾ ਰਿਹਾ ਨੀ ਗੱਲ ਬਣਨੀ, ਹੁਣ ਹੁਸ਼ਿਆਰੀ ਨਾਲ ਇਹ ਕੰਮ ਕਰ, ਪਤਾ ਕਰ ਸਾਰਾ ਹੀ।
ਸਹੀ ਗੱਲ ਵਾ।
ਆਹੋ
ਪਰ ਨਾ ਚਿੰਤਾ ਤੇ ਲੱਗੀ ਰਹਿੰਦੀ ਆ। ਮੈਂ ਤੇ ਡਰਦੀ ਨਾ ਸਬਜ਼ੀ ਵਾਲਾ ਭਾਈ ਵੀ ਕੋਈ ਆਉਂਦਾ ਨਾ ਗੇਟੋਂ ਬਾਹਰ ਨਹੀਂ ਹੁੰਦੀ ਵੀ ਲੋਕਾਂ ਨੇ ਪੁੱਛਣਾ ਤੇ ਕੀ ਜਵਾਬ ਦੇਣਾ ਵਾ।
ਹੂੰ ਕੀ ਜਵਾਬ ਦੇਣਾ ਧੀਏ?
ਇਹ ਤਾਂ ਨੀ ਗਾ ਵੀ ਸਾਡੇ ਘਰ 'ਚ ਹੀ ਗੱਲ ਵਾ, ਬਾਹਰ ਪਿੰਡ ਸਾਰਿਆਂ ਨੂੰ ਪਤਾ ਵਾ।
ਨਹੀਂ, ਇਹ ਗੱਲ ਗੁੱਝੀ ਰਹਿੰਦੀ ਆ? ਪਤਾ ਲੱਗ ਜਾਂਦਾ, ਮਿੰਟੋ ਮਿੰਟੀ ਗੱਲ ਖਿਲਰ ਜਾਂਦੀ ਆ। ਗੱਲ ਗੁੱਝੀ ਕਿੱਥੇ?
ਉਹ ਜਿਹੜਾ ਰੌਲਾ ਪਾ ਕੇ ਗਿਆ ਵਾ, ਕੀ ਪਤਾ ਕਿਹਦੇ ਕਿਹਦੇ ਘਰ ਨਹੀਂ ਗਿਆ, ਸਰਪੰਚ ਵਾਲੀ ਨਹੀਂ ਗਿਆ।
ਆਹੋ, ਕੋਈ ਪਤਾ ਨਹੀਂ, ਭਾਵੇਂ ਦੱਸ ਗਿਆ ਹੋਵੇ ਉੱਥੇ ਵੀ।
ਆਹੋ, ਦੱਸ ਗਿਆ ਹੋਊ ਨਾ, ਫੇਰ ਇਹਦੇ ਫੁੱਲ ਨੇ ਚੱਜ ਨਾਲ ਫੋਲਾਂਗੇ ਵੀ ਇਹਨਾਂ ਦੀ ਭੈਣ ਨਾ ਆਹ ਕਰਤੂਤਾਂ ਕਰਦੀ ਰਹੀ ਆ, ਅਸੀਂ ਤਾਂ ਮਿੱਟੀ ਪਾਈ ਸੀ ਵੀ ਚੱਲ ਕੋਈ ਗੱਲ ਨਹੀਂ, ਵਿਆਹ ਕਰਾ ਕੇ ਆ ਗਈ ਆ।
ਹਾਂ, ਅਸੀਂ ਅਸੀਂ ਤਾਂ ਗੱਲ ਕੱਢੀ ਨਹੀਂ ਵੀ ਚਲੋ ਜੋ ਵੀ ਹੈ ਠੀਕ ਵਾ, ਪਰ ਜੇ ਫਿਰ ਉਹਨੇ ਏਦਾਂ ਕੀਤੀ ਹੋਈ ਤੇ ਫੇਰ ਤੇ ਕਰਨਾ ਹੀ ਪੈਣਾ।
ਆਹੋ।
ਆਹੋ, ਇਹਨੂੰ ਕਿੱਦਾਂ ਪਤਾ ਲੱਗੂਗਾ ਫਿਰ?
ਚਲੋ ਉੱਠੋ ਤੁਸੀਂ, ਰਜਾਈ ਸੁੱਟ ਦਿਓ, ਰਜਾਈ 'ਚ ਬਹੋ ਆਰਾਮ ਨਾਲ, ਕੁਰਸੀ ਤੇ ਬੈਠੇ ਜੇ ਠੰਡ ਵਾ।
ਓਦਾਂ ਹੀ ਬੈਠੀ ਹਾਂ ਧੀਏ ਮੈਂ, ਕੋਈ ਗੱਲ ਨਹੀਂ, ਰਜਾਈ 'ਚ ਹੀ ਬਹਿਣਾ ਵਾ, ਕੀ ਕਰਨਾ, ਚਿੰਤਾ ਹੀ ਖਾਈ ਜਾਂਦੀ ਹੈ ਦਿਨੇ ਰਾਤ, ਸਮਝ ਨਹੀਂ ਲੱਗਦੀ ਕੋਈ।
ਹਾਏ ਹਾਏ, ਇੰਨਾ ਵਿਚਾਰਿਆਂ ਦਾ ਤਾਂ ਹਾਲ ਮੇਰੇ ਕੋਲ ਵੇਖਿਆ ਹੀ ਨਹੀਂ ਜਾਂਦਾ। ਮੈਂ ਮਨਜਿੰਦਰ ਨੂੰ ਫੋਨ ਕਰਨੀ ਆ, ਗੱਲਾਂ ਤਾਂ ਉਹਨੇ ਮੈਨੂੰ ਬਥੇਰੀਆਂ ਕਰਨੀਆਂ ਵਾ, ਪਰ ਚੱਲ ਕੋਈ ਗੱਲ ਨਹੀਂ, ਆਪੇ ਮੰਨਣਗੇ, ਆਉਣਗੇ, ਚੱਲ ਕਿਸੇ ਨਾ ਕਿਸੇ ਪਾਸੇ ਜਾਣਗੇ, ਕਿਤੇ ਗੱਲ ਕਿਦਾ ਹੱਲ ਨਿਕਲੂਗਾ। ਇਹਨਾਂ ਵਿਚਾਰਿਆਂ ਦਾ ਤਾਂ ਬਹੁਤਾ ਹੀ ਮਾੜਾ ਹਾਲ ਵਾ ਤੇ ਚੱਲ ਕੋਈ ਨਹੀਂ, ਗੱਲਾਂ ਹੀ ਸੁਣਾ ਦੇਣਗੇ ਚਾਰ ਮੈਨੂੰ, ਕਰ ਹੀ ਲੈਨੀ ਫੋਨ। ਹੈਲੋ, ਹਾਂਜੀ, ਕੀ ਕਰਨ ਡਏ ਜੇ? ਅੱਛਾ ਅੱਛਾ, ਠੀਕ ਆ ਠੀਕ ਆ। ਅ, ਨਹੀਂ ਨਹੀਂ, ਆਉਣ ਵਾਸਤੇ ਨਹੀਂ ਕੀਤਾ ਮੈਂ ਫੋਨ। ਹਾਂ, ਮੈਂ ਨਾ ਅ, ਦੱਸਣੀ ਆ ਤੁਹਾਨੂੰ ਸਾਰੀ ਗੱਲ। ਹੁਣ ਨਾ ਮੇਰੇ ਗੱਲ ਨਾ ਪਿਓ, ਧਿਆਨ ਨਾਲ ਗੱਲ ਸੁਣਿਓ ਪਹਿਲਾਂ ਮੇਰੀ। ਮੈਨੂੰ ਪਤਾ ਵਾ ਨਾ ਤੁਹਾਡੀ ਆਦਤ ਦਾ, ਤੁਸੀਂ ਪਹਿਲਾਂ ਹੀ ਮੇਰੇ ਗਲ ਪੈਣ ਲੱਗ ਪੈਂਦੇ ਹੁੰਦੇ ਜੇ। ਆਹੋ, ਮੈਂ ਤੁਹਾਨੂੰ ਇਹ ਦੱਸਣਾ ਸੀਗਾ ਵੀ ਇਹਨਾਂ ਦੇ ਘਰ ਤੇ ਮੁਸੀਬਤ ਹੋਰ ਜ਼ਿਆਦਾ ਵੱਧ ਪਈ ਆ ਤੇ ਉਹ ਲੈ ਕੇ ਨਹੀਂ ਨਿਕਲ ਗਈ ਮੁੰਡੇ ਨੂੰ ਹੋਣੀ। ਆਹੋ, ਤੇ ਉੱਤੋਂ ਉਹਦਾ ਭਰਾ ਤੇ ਭਰਜਾਈ ਆਣ ਕੇ ਇਹਨਾਂ ਦਾ ਉਹ ਆਵਾ ਤਵਾ ਫੇਰ ਕੇ ਗਏ, ਕਿਤੇ ਗੱਲ ਨਹੀਂ ਕਰਨ ਵਾਲੀ। ਸਾਰੇ ਪਿੰਡ 'ਚ ਜਲੂਸ ਕੱਢ ਕੇ ਗਏ ਜੇ। ਹਾਏ ਹਾਏ, ਮੈਂ ਨਹੀਂ ਨਾ ਹੈਗੀ ਸਾਹਮਣੇ। ਆਹੋ, ਮੈਂ ਤੇ ਫਾਹੇ ਲੱਗ ਗਈ ਔਂਤਰਾ। ਜੇ ਕਿਤੇ ਮੈਂ ਸਾਹਮਣੇ ਹੁੰਦੀ ਤੇ ਮੈਂ ਵੀ ਕੁਛ ਨਾ ਕੁਛ ਕਰਕੇ ਘੱਲਦੀ ਉਹਨਾਂ ਦਾ। ਹੂੰ, ਨਹੀਂ, ਭੂਆ ਵਿਚਾਰੀ ਵੀ ਅੰਦਰ ਸੀਗੀ, ਉਹ ਵੀ ਠੀਕ ਨਹੀਂ ਰਹਿੰਦੀ, ਉਹਦਾ ਵੀ ਬੀਪੀ ਵਧਿਆ ਉਦਣ ਦਾ, ਉਹ ਵੀ ਨਹੀਂ ਕੰਟਰੋਲ 'ਚ ਹੋਣ ਡਿਆ। ਹਾਂ ਹਾਂ, ਕੀ ਦੱਸਾਂ ਤੁਹਾਨੂੰ ਫਿਰ ਮੈਂ। ਆਹੋ, ਤੇ ਉਹ ਨਾ ਵੀਰ ਬੜੀ ਟੈਨਸ਼ਨ ਲੈਣ ਡਿਆ ਜੇ ਤੇ ਮੈਨੂੰ ਬੜੀ ਟੈਨਸ਼ਨ ਵਾ ਉਹਦੀ ਵਿਚਾਰੇ ਦੀ। ਹਾਂ, ਤੇ ਮੈਂ ਨਾ ਤੁਹਾਨੂੰ ਤਾਂ ਫੋਨ ਕੀਤਾ ਵਾ ਵੀ ਤੁਸੀਂ ਆਓ, ਆਣ ਕੇ ਤੇ ਨਾਲ ਉਹਨੂੰ ਖੜੋ ਵਿਚਾਰੇ ਨੂੰ ਤੇ ਥਾਣੇ ਜਾ ਕੇ ਤੇ ਦੋ ਅੱਖਰ ਲਿਖ ਕੇ ਦਓ ਵੀ ਨੇ ਆਹ ਕਰਤੂਤ ਕੀਤੀ ਆ। ਹਾਂਜੀ, ਮੈਨੂੰ ਪਤਾ ਘਰ ਚੋਂ ਨਹੀਂ ਨਿਕਲਿਆ ਜਾਂਦਾ, ਪਰ ਵੇਖ ਲਓ ਮਜਬੂਰੀ ਆ, ਫਿਰ ਕੀ ਹੋ ਗਿਆ ਜਿੰਨਾ ਵਿਚਾਰਿਆਂ ਦਾ ਕੁਛ ਸਵਾਰਿਆ ਜਾਊਗਾ ਤੇ। ਹੈਂ, ਆਹੋ, ਦਿਨ ਛੁੱਟੀ ਐਤਵਾਰ ਤੇ ਤੁਸੀਂ ਆ ਜਾਓ ਹਾਂ ਪਿਓ ਪੁੱਤ। ਚੱਲ ਨਾ ਲਿਆਇਓ ਮੁੰਡੇ ਨੂੰ, ਆਪ ਤੇ ਆ ਜਾਓ।
ਚੱਲ ਫਿਰ ਕੀ ਆ, ਆਹੋ ਇਹ ਵੀ ਭਲੇ ਵਾਲੀ ਗੱਲ ਹੀ ਆ। ਹਾਂ ਮੈਂ ਤੁਹਾਡੇ ਨਾਲ ਚੱਲ ਜੂ, ਕੋਈ ਗੱਲ ਨਹੀਂ। ਆਹੋ ਆ ਜਾਓਗੇ ਨਾ ਫਿਰ ਤੁਸੀਂ? ਚੱਲ ਠੀਕ ਆ, ਆ ਜਾਇਓ ਹੁਣ ਚੰਗਾ। ਆਹੋ ਮੈਂ ਵੀਰ ਨੂੰ ਦੱਸ ਦੂੰਗੀ ਵੀ ਆਉਣਾ ਵਾ। ਚੰਗਾ ਫਿਰ, ਚੰਗਾ। ਚੱਲ ਸ਼ੁਕਰ ਵਾ ਕਿਤੇ ਇਹਦੇ ਵੀ ਮਨ 'ਚ ਮਿਹਰ ਪੈ ਗਈ, ਨਹੀਂ ਤੇ ਇਹਨੇ ਮੰਨਣਾ ਹੀ ਨਹੀਂ ਸੀ। ਚੱਲ ਫਿਰ ਵੀ ਇਨਸਾਨ ਪੱਥਰ ਥੋੜੀ ਹੁੰਦਾ ਵਾ, ਫਿਰ ਵੀ ਦੁੱਖ ਤੇ ਹੁੰਦਾ ਹੀ ਆ ਨਾ ਆਪਣਿਆਂ ਦਾ। ਚੱਲ ਆਉਣਗੇ ਨਾਲ ਲੈ ਕੇ ਵੀਰ ਨੂੰ ਜਾਣਗੇ ਤੇ ਕੁਛ ਨਾ ਕੁਛ ਪਤਾ ਲੱਗੂਗਾ, ਗਾੜੀ ਥਾਣੇ ਵਾਲੇ ਵੀ ਕੁਛ ਗਾੜੀ ਰਾਹ ਦੱਸਣਗੇ। ਹੈਂ ਕੋਈ ਹਾਲ ਨੀ ਗਾ।